તું તુનો મળી ઓપે અધા નું ઓરું મા થયો પેલી જીવી ઘટાણી નું ਚਿਵਨਾ ਵੇਲੜੇ ਬੇਸੀ ਨਾ ਹੈ ਬਈ ਹੈ ਸਦਾ ਮੰਗਣੇ ਪਰ ਬਲਿਆ ਨਾ ਘੇਰਾਈ ਤੇ ਇਹ ਹਾਜੂ ਮਾਦੀ ਵਜੇ ਉਹ ਕੋਲ ਆਇਨ ਵੇਲਾ ਭਗਤ ਨਾ ਧੁਣਵਾ ਆਈ ਦੀ

ਮਾ ਤੂੰ ਮਾਰੀ ਆਬਰੂ ਰੱਖ ਜੇ ਮਾ ਦੁਨੀਆ ਦੋ ਰੰਗੀ ਹੈ ਮਾ ਕੁੜੀਓ ਕਲਯੁਗ ਸੇ ਅਮਾਰੀ ਆਬਰੂ ਤਾਰਾ ਖੋਲਾ ਮਾਸੇ ਭਾਈ ਇਹਦਾ